ਦਰਸ਼ਕ ਵੀਰੋ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਆ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ Sukh YOUTUBER ਤੇ। ਲੈ ਵੀ ਮਿੱਤਰੋ, ਮੈਂ ਹੁਣ ਤੁਹਾਨੂੰ ਵੱਖ-ਵੱਖ ਪਿੰਡ ਦਿਖਾਇਆ ਕਰੂੰਗਾ। Ik gall mere pind Di ਆਪਾਂ ਇੱਕ ਪ੍ਰੋਗਰਾਮ ਚਲਾਇਆ ਤੇ ਅੱਜ ਤੁਹਾਨੂੰ ਪਿੰਡ ਦਿਖਾਉਂਦੇ ਆ ਪਿੰਡ ਭੋਜੋਮਾਜਰੀ। ਆਜੋ, ਬਣੇ ਰਹੋ ਮੇਰੇ ਨਾਲ। ਤੇ ਦਰਸ਼ਕ ਵੀਰੋ, ਮੈਂ ਤੁਹਾਨੂੰ ਉਹੀ ਪਿੰਡ ਦਿਖਾਇਆ ਕਰੂੰਗਾ ਜਿਹੜੇ ਪਿੰਡ ਦੇ ਵਿੱਚ ਵਧੀਆ ਵਿਕਾਸ ਹੋਏ ਹੋਏ ਹੋਣ ਤੇ ਜਿਹੜੇ ਪਿੰਡ ਦੇ ਵਿੱਚ ਸਭ ਤੋਂ ਅਲੱਗ ਜੀ ਚੀਜ਼ ਬਣੀ ਹੋਵੇ। ਤੇ ਅੱਜ ਪਹੁੰਚੇ ਹੋਏ ਜੀ ਪਿੰਡ ਭੋਜੋਮਾਜਰੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਹੈ, ਪਿੰਡ ਭੋਜੋਮਾਜਰੀ ਤਹਿਸੀਲ ਨਾਭਾ ਤੇ ਜ਼ਿਲ੍ਹਾ ਪਟਿਆਲਾ ਦਾ ਪਿੰਡ ਹੈ ਜੀ, ਤੇ ਜੋੜੇਪੁਲ ਰੋਡ ਤੇ ਇਹ ਪਿੰਡ ਸਥਿਤ ਹੈ ਜੀ। ਆਓ ਪਿੰਡ ਦੀ ਲੋਕੇਸ਼ਨਾਂ ਦਿਖਾਉਣੇ ਜੀ ਤੁਹਾਨੂੰ। ਜਦੋਂ ਦੋਸਤੋ ਆਪਾਂ ਪਹਿਲਾਂ ਪਿੰਡ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਪਹਿਲਾਂ ਹੀ ਪਿੰਡ ਦੀ ਸੱਥ ਆਉਂਦੀ ਹੈ, ਜਦੋਂ ਜੀ ਆਪਾਂ ਇਸ ਪਾਸੇ ਨੂੰ ਮੁੜਦੇ ਹਾਂ ਰੋਡ ਤੋਂ, ਠੀਕ ਹੈ। ਤੇ ਤੁਸੀਂ ਪਿੰਡ ਦੀ ਸੱਥ ਦਾ ਦ੍ਰਿਸ਼ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਦ੍ਰਿਸ਼ ਹੈ ਜੀ, ਤੇ ਬਹੁਤ ਹੀ ਸੋਹਣਾ ਲਾਲ ਸੂਹਾ ਰੰਗ ਹੋਇਆ ਹੋਇਆ ਹੈ ਨਾ, ਬਹੁਤ ਸੋਹਣਾ ਲੱਗ ਰਿਹਾ। ਤੇ ਆਹ ਪਿੰਡ ਦਾ ਬੱਸ ਸਟੈਂਡ ਹੈ ਜੀ, ਜਿੱਥੋਂ ਆਪਾਂ ਬੱਸ ਚੜ੍ਹਦੇ ਹਾਂ, ਠੀਕ ਹੈ। ਤੇ ਕੁਰਸੀਆਂ ਰੱਖੀਆਂ ਹੋਈਆਂ ਨੇ ਇੱਥੇ। ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਪਿੰਡ ਦਾ ਪਾਰਕ, ਜਿਹੜਾ ਕਿ ਬਹੁਤ ਹੀ ਸੋਹਣਾ ਪਾਰਕ ਬਣਿਆ ਹੋਇਆ ਜੀ ਨਹਿਰ ਦੇ ਕੰਢੇ ਤੇ। ਲੈ ਵੀ ਦੋਸਤੋ, ਇਸ ਪਾਸੇ ਲੱਗੇ ਹੋਏ ਨੇ ਸੀਸੇ, ਮੋੜ ਤੇ ਸੀਸੇ ਲੱਗੇ ਹੋਏ ਨੇ ਇਸ ਪਾਸੇ, ਠੀਕ ਹੈ। ਕੋਈ ਵੀ ਚੀਜ਼ ਉਧਰੋਂ ਆਉਂਦੀ ਆ ਪਤਾ ਲੱਗਦਾ ਰਹਿੰਦਾ ਹਨਾ। ਤੇ ਇਸ ਪਾਸੇ ਦੋਸਤੋ ਖੰਡਾ ਬਣਿਆ ਹੋਇਆ ਜੀ, ਤੇ ਇੱਕ ਪਾਸੇ ਬੰਦਾ ਸਿੰਘ ਬਹਾਦਰ ਜੀ ਦਾ ਬੁੱਤ ਲੱਗਿਆ ਹੋਇਆ ਤੇ ਭਗਤ ਸਿੰਘ ਦਾ ਬੁੱਤ ਲੱਗਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਇਸ ਪਾਸੇ। ਤੇ ਬਹੁਤ ਹੀ ਸੋਹਣੀ ਲੋਕੇਸ਼ਨ ਹੈ ਜੀ, ਤੇ ਸਾਰੀ ਇਸ ਪਾਸੇ ਜਗ੍ਹਾ ਪੱਕੀ ਹੋਈ ਹੋਈ ਆ, ਲੋਕਟ ਲੱਗੀ ਹੋਈ ਆ। ਤੇ ਇਧਰਲੇ ਪਾਸੇ ਪਲੇਗਰਾਉਂਡ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ ਇਸ ਪਾਸੇ ਬਹੁਤ ਹੀ ਵਧੀਆ ਲੱਗ ਰਿਹਾ ਜੀ ਬਣਿਆ ਹੋਇਆ ਹਨਾ। ਤੇ ਵਾਲੀਬਾਲ ਦਾ ਗਰਾਊਂਡ ਬਣਿਆ ਹੋਇਆ ਤੇ ਆਲੇ ਦੁਆਲੇ ਜਾਲੀ ਲੱਗੀ ਹੋਈ ਹੈ ਜੀ, ਤੇ ਝੂਲੇ ਵੀ ਲੱਗੇ ਹੋਏ ਨੇ ਅੰਦਰ ਇਹਦੇ। ਇੱਧਰ ਵਾਲੀਬਾਲ ਦਾ ਗਰਾਊਂਡ ਬਣਿਆ ਹੋਇਆ ਜੀ। ਆਜੋ, Cameraman ਨੂੰ ਬੇਨਤੀ ਜੀ ਅੰਦਰ ਆਜੋ। ਤੇ ਆਹ ਲੱਗੇ ਹੋਏ ਨੇ ਝੂਲੇ, ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਫਿਲਹਾਲ ਰੰਗ ਕਾਫੀ ਫਿੱਟ ਚੁੱਕਿਆ ਕਿਉਂਕਿ ਕਾਫੀ ਟਾਈਮ ਹੋ ਗਿਆ ਜੀ ਉਰੇ ਬਣੇ ਨੂੰ ਇਹ ਚੀਜ਼ ਨੂੰ। ਤੇ ਆਪਾਂ ਤੁਹਾਨੂੰ ਵਾਲੀਬਾਲ ਦਾ ਗਰਾਊਂਡ ਦਿਖਾ ਦਈਏ। ਲੈ ਵੀ ਮਿੱਤਰੋ, ਇਹ ਆ ਜੀ ਵਾਲੀਬਾਲ ਦਾ ਗਰਾਊਂਡ, ਕਿੰਨਾ ਸੋਹਣਾ, ਆਲੇ ਦੁਆਲੇ ਲੋਹੇ ਦੀ ਜਾਲੀ ਲੱਗੀ ਹੋਈ ਆ ਤੇ ਯਾਰ ਬਹੁਤ ਸੋਹਣਾ ਲੱਗ ਰਿਹਾ, ਤੇ ਲਾਈਟਾਂ ਲੱਗੀਆਂ ਹੋਈਆਂ ਨੇ ਰਾਤ ਨੂੰ ਖੇਡਣ ਖਾਤਰ। ਤੇ ਲੈ ਵੀ ਮਿੱਤਰੋ, ਵਾਲੀਬਾਲ ਵੀ ਉਰੀ ਛੱਡੀ ਪਈ ਐ, ਤੇ ਮੇਰਾ ਤਾਂ ਮਨ ਕਰ ਰਿਹਾ ਸੀ ਵਾਲੀਬਾਲ ਖੇਡਣ ਦਾ, ਪਰ ਗਰਮੀ ਬਹੁਤ ਹੋ ਚੁੱਕੀ ਆ। ਤੇ ਇੱਕ ਆਲੇ ਦੁਆਲੇ ਝਾਤੀ ਮਰਵਾ ਦਿਓ ਕੈਮਰੇ ਦੀ ਮਾੜੀ ਜੀ। ਤੇ ਇਸ ਪਾਸਿਓਂ ਲਾਗਿਓਂ ਜੀ ਨਹਿਰ ਲੰਘ ਰਹੀ ਹੈ ਜੀ, ਤੇ ਤੁਹਾਨੂੰ ਲਾਈਟਾਂ ਬਾਰੇ ਦੱਸ ਹੀ ਦਿੱਤਾ, ਲਾਈਟਾਂ ਲੱਗੀਆਂ ਹੋਈਆਂ ਨੇ ਪਲੇਗਰਾਊਂਡ ਦੇ ਵਿੱਚ। ਤੇ ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਜੀ ਇਹ ਪਿੰਡ 'ਚ ਆ ਕੇ, ਤੇ ਲੋਕੇਸ਼ਨ ਸਾਰੀ ਇੱਕ ਜਗ੍ਹਾ ਤੇ ਇਕੱਠੀ ਜੀ ਹੋ ਜਾਂਦੀ ਹੈ, ਤੇ ਨਹਿਰ ਦਾ ਦ੍ਰਿਸ਼ ਵੀ ਬੜਾ ਸੋਹਣਾ ਹੈ ਜੀ। ਆਓ ਆਪਾਂ ਮਿਲਦੇ ਹਾਂ, ਤੇ ਆਹ ਬਾਲ ਨੂੰ ਉਰੀ ਛੱਡ ਜਾਂਦੇ ਹਾਂ ਆਪਾਂ।
ਇਹ ਹੈ ਜੀ ਨਹਿਰ ਦਾ ਦ੍ਰਿਸ਼। ਇਹ ਨਹਿਰ ਵੀ ਬਹੁਤ ਸੋਹਣੀ ਲੱਗ ਰਹੀ ਹੈ ਲਾਗੇ ਚ ਹੀ ਲੰਘਦੀ, ਠੀਕ ਹੈ, ਕਿਉਂਕਿ ਨਹਿਰ ਦੇ ਕਿਨਾਰੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਜੀ। ਹੁਣ ਇੱਥੇ ਪਿੱਪਲ ਦਾ ਦਰਖਤ ਹੈ ਜੀ, ਤੇ ਦੇਖ ਸਕਦੇ ਹੋ ਤੁਸੀਂ ਬਹੁਤ ਹੀ ਵਧੀਆ ਛਾਂ, ਗਰਮੀਆਂ ਦੇ ਵਿੱਚ ਬਹੁਤ ਹੀ ਸਕੂਨ ਆਇਆ ਕਰੂ ਇੱਥੇ ਬੈਠ ਕੇ। ਤੇ ਇੱਥੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਹੁਣ, ਮੈਨੂੰ ਗਰਮੀ ਬਹੁਤ ਲੱਗ ਰਹੀ ਸੀ। ਤਾਂ ਹੁਣ ਆਜੋ ਦੋਸਤੋ, ਆਪਾਂ ਤੁਹਾਨੂੰ ਦਿਖਾਉਣੇ ਆ ਜੀ ਪਿੰਡ ਭੋਜੋਮਾਜਰੀ ਦਾ ਪਾਰਕ, ਠੀਕ ਹੈ, ਤੇ ਉਹਦਾ ਨਾਂ ਕੀ ਰੱਖਿਆ ਹੋਇਆ ਇਹਨਾਂ ਨੇ ਉਹ ਵੀ ਦੱਸਦੇ ਆ ਤੁਹਾਨੂੰ। ਲੈ ਵੀ ਦੋਸਤੋ, ਆਪਾਂ ਪਿੰਡ ਭੋਜੋਮਾਜਰੀ ਦੇ ਪਾਰਕ ਦੇ ਬਿਲਕੁਲ ਲਾਗੇ ਖੜੇ ਆ ਜੀ, ਮੇਨ ਗੇਟ ਤੇ ਖੜੇ ਆ। ਤੇ ਪਾਰਕ ਦਾ ਨੇਮ ਰੱਖਿਆ ਹੋਇਆ ਜੀ ਵਾਤਾਵਰਨ ਪਾਰਕ ਪਿੰਡ ਭੋਜੋਮਾਜਰੀ। ਲੈ ਵੀ ਪਾਰਕ ਦੇ ਵਿੱਚ ਆਪਾਂ ਐਂਟਰ ਕਰਦੇ ਆ ਤੇ ਆ ਇੱਥੇ ਦੇਖ ਸਕਦੇ ਹੋ ਤੁਸੀਂ ਉਦਘਾਟਨ ਦਾ ਬੋਰਡ ਰੱਖਿਆ ਹੋਇਆ ਜੀ। ਵਣ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਵੱਲੋਂ ਵੱਲੋਂ ਇਸ ਨੂੰ ਮਾਨਤਾ ਮਿਲੀ ਹੋਈ ਹੈ ਇਹ ਪਾਰਕ ਨੂੰ, ਕਿਉਂਕਿ ਸਰਕਾਰ ਦੁਆਰਾ ਬਣਿਆ ਹੋਇਆ ਇਹ ਪਾਰਕ। ਤੇ ਸਰਦਾਰ ਸਾਧੂ ਸਿੰਘ ਧਰਮਸੋਤ ਦਾ ਨੇ ਜੀ ਨੇ ਇਹ ਉਦਘਾਟਨ ਕਰਿਆ ਹੋਇਆ ਇੱਥੇ, ਕਿਉਂਕਿ ਇਹ ਜਿੰਨੇ ਵੀ ਪਾਰਕ ਨੇ ਜਿਹੜੇ ਨਹਿਰਾਂ ਦੇ ਲਾਗੇ ਨੇ, ਇਹ ਜੰਗਲਾਤ ਵਿਭਾਗ ਦੇ ਅੰਡਰ ਆਉਂਦੇ ਨੇ। ਤੁਸੀਂ ਆਹ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਫੁੱਲ ਤੇ ਕਿੰਨੇ ਸੋਹਣੇ ਸੋਹਣੇ ਦਰਖਤ ਤੇ ਕਿੰਨੇ ਵਧੀਆ ਵਧੀਆ ਇੱਥੇ ਝੂਲੇ ਪਏ ਨੇ। ਤੁਸੀਂ ਆਹ ਘਾਹ ਦੇਖ ਸਕਦੇ ਹੋ। ਤੇ ਜਦੋਂ ਗਰਮੀਆਂ ਦਾ ਸੀਜ਼ਨ ਆ ਗਿਆ, ਹੁਣ ਮੀਂਹ ਮੂੰਹ ਪੈਣਗੇ ਤਾਂ ਬਹੁਤ ਹੀ ਸੋਹਣੀ ਲੋਕੇਸ਼ਨ ਆਇਆ ਕਰੂ ਗਰਮੀਆਂ ਦੇ ਦਿਨਾਂ ਵਿੱਚ ਜਦੋਂ ਮੀਂਹ ਮੂੰਹ ਪਿਆ ਕਰਨਗੇ। ਤੁਸੀਂ ਆਹ ਦੇਖ ਸਕਦੇ ਹੋ ਹੁਣ ਵੀ ਇੱਥੇ ਪਾਣੀ ਦਿੱਤਾ ਹੋਇਆ ਜੀ, ਝੂਲੇ ਲੱਗੇ ਹੋਏ ਨੇ ਵਿੱਚ, ਤੇ ਕਾਫੀ ਲੰਬਾਈ ਤੱਕ ਇਹ ਪਾਰਕ ਬਣਿਆ ਹੋਇਆ ਹੈ। ਤੇ ਇਸ ਪਾਸੇ ਨੂੰ ਕੈਮਰਾ ਮਾਰ ਕੇ ਦਿਖਾ ਦਿਓ ਜੀ ਥੋੜਾ ਜਿਹਾ। ਤੇ ਲਾਗੋਂ ਜੀ ਐਨ ਰੋਡ ਲੰਘ ਰਿਹਾ ਜੀ, ਠੀਕ ਹੈ, ਤੇ ਪਰਲੇ ਪਾਸੇ ਇਸ ਪਾਸੇ ਜੀ ਨਹਿਰ ਲੰਘ ਰਹੀ ਹੈ, ਠੀਕ ਹੈ। ਤੇ ਬਹੁਤ ਹੀ ਸੋਹਣਾ ਦ੍ਰਿਸ਼ ਲੱਗਿਆ ਜੀ ਮੈਨੂੰ ਇਸ ਪਿੰਡ ਦਾ। ਅੱਜ ਤੁਹਾਨੂੰ ਦਿਖਾਇਆ ਜੀ ਮੈਂ ਪਿੰਡ ਭੋਜੋਮਾਜਰੀ, ਤਹਿਸੀਲ ਨਾਭਾ ਤੇ ਜ਼ਿਲ੍ਹਾ ਪਟਿਆਲਾ ਦਾ ਪਿੰਡ। ਤੇ ਤੁਹਾਨੂੰ ਇਹ ਪਿੰਡ ਕਿਵੇਂ ਲੱਗਿਆ ਤੇ ਪਿੰਡ ਦੀਆਂ ਲੋਕੇਸ਼ਨਾਂ ਵਧੀਆ ਵਧੀਆ ਕਿਵੇਂ ਲੱਗੀਆਂ? ਤੇ ਪਹਿਲਾਂ ਵੀ ਮੈਂ ਵੀਡੀਓ ਦੇ ਸ਼ੁਰੂਆਤ ਵਿੱਚ ਇਹੀ ਗੱਲ ਕਰੀ ਸੀ ਕਿ ਆਪਾਂ ਪਿੰਡਾਂ ਦੀਆਂ ਉਹੀ ਲੋਕੇਸ਼ਨਾਂ ਦਿਖਾਇਆ ਕਰਾਂਗੇ ਜਿਹੜੀਆਂ ਕਿ ਪਿੰਡ ਦੇ ਵਿੱਚ ਸਭ ਤੋਂ ਖੂਬਸੂਰਤ ਲੋਕੇਸ਼ਨਾਂ ਹੋਣ। ਜੇਕਰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਇੱਦਾਂ ਹੀ ਮੈਂ ਤੁਹਾਡੇ ਲਵੇ ਵੀਡੀਓਆਂ ਲੈ ਕੇ ਆਉਂਦਾ ਰਹਾਂ ਤੇ ਇੱਦਾਂ ਹੀ ਤੁਹਾਨੂੰ ਹੋਰ ਵਧੀਆ ਵਧੀਆ ਪਿੰਡ ਦਿਖਾਵਾਂ, ਜਿਨ੍ਹਾਂ ਪਿੰਡਾਂ ਦੇ ਵਿੱਚ ਵਧੀਆ ਵਧੀਆ ਪਾਰਕ ਤੇ ਵਧੀਆ ਵਧੀਆ ਹਨਾ ਸਹੂਲਤਾਂ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਹਨਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ, ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। Thank you.